ਜਦੋਂ ਗੱਡੀਆਂ ਰੈੱਡ ਲਾਈਟਾਂ ਕ੍ਰੋਸ ਕਰਦੀਆਂ, ਕੋਈ ਹੈਲਮਟ ਦੇ ਬਿਨਾਂ ਹੁੰਦਾ, ਇੱਕ ਖੂਬਸੂਰਤ ਫੋਟੋ ਜੀ ਆਧਾਰ ਕਾਰਡ ਵਾਂਗੂ ਛਪ ਕੇ ਆ ਜਾਂਦੀ ਹੈ ਤੇ ਉਹ ਘਰ ਦੇ ਵਿੱਚ ਪਹੁੰਚਦੀ ਹੈ, 2000 ਭਰ ਦਿਓ, 4000 ਭਰ ਦਿਓ। ਪਰ ਆਮ ਹੀ ਲੋਕ ਜਿਹੜੇ ਲਾਈਟਾਂ ਕ੍ਰੋਸ ਕਰਦੇ ਦਿਖ ਜਾਂਦੇ ਆ। ਉਹ ਦੇਖੋ ਫੁੱਟਪਾਥ ਕਿੱਥੇ ਹੈ ਤੇ ਗੱਡੀਆਂ ਕਿੱਥੇ ਖੜੀਆਂ ਹੋਈਆਂ। ਤੇ ਆਹ ਬਾਈ ਰੈੱਡ ਲਾਈਟ ਹੀ ਕ੍ਰੋਸ ਕਰਿਆ ਆ, ਇਹਨੂੰ ਕੋਈ ਫਿਕਰ ਹੀ ਨਹੀਂ ਚਲਾਣ ਦਾ, ਕੋਈ ਫਿਕਰ ਨਹੀਂ, ਕਿਉਂਕਿ ਇੱਥੇ ਕਿਹੜਾ ਕੈਮਰੇ ਨੇ ਦੇਖਣਾ ਹੈ। ਪਰ ਹੁਣ ਕੈਮਰਾ ਦੇਖੂਗਾ। ਤਕਰੀਬਨ 400 ਕੈਮਰੇ ਸ਼ਹਿਰ ਦੇ ਮੁਹਾਲੀ ਦੇ ਵਿੱਚ ਹਾਈ ਰੈਜ਼ੋਲੂਸ਼ਨ ਲੱਗਣੇ ਆ, ਜਿਨ੍ਹਾਂ ਦੇ ਨਾਲ ਨਾ ਤਾਂ ਕੋਈ ਰੈੱਡ ਲਾਈਟ ਕ੍ਰੋਸ ਕਰ ਸਕੂਗਾ, ਜੇਕਰ ਰੈੱਡ ਲਾਈਟ ਕ੍ਰੋਸ ਕਰੂਗਾ ਤਾਂ ਉਹਦੀ ਫੋਟੋ ਬਣ ਕੇ ਉਹਦੇ ਘਰੇ ਚਲੀ ਜਾਊਗੀ। ਮੁਹਾਲੀ ਦੀਆਂ 67 ਦੀਆਂ ਲਾਈਟਾਂ ਤੇ ਖੜ੍ਹਾ, ਚੰਡੀਗੜ੍ਹ ਦੇ ਵਿੱਚ ਵੇਖਿਆ ਕਿ ਧੜਾ ਧੜ ਚਲਾਨ ਜਿਹੜੇ ਘਰਾਂ ਦੇ ਵਿੱਚ ਪਹੁੰਚਦੇ ਆ ਜਦੋਂ ਗੱਡੀਆਂ ਰੈੱਡ ਲਾਈਟਾਂ ਕ੍ਰੋਸ ਕਰਦੀਆਂ, ਕੋਈ ਹੈਲਮਟ ਦੇ ਬਿਨਾਂ ਹੁੰਦਾ, ਇੱਕ ਖੂਬਸੂਰਤ ਫੋਟੋ ਜੀ ਆਧਾਰ ਕਾਰਡ ਵਾਂਗੂ ਛਪ ਕੇ ਆ ਜਾਂਦੀ ਹੈ ਤੇ ਉਹ ਘਰ ਦੇ ਵਿੱਚ ਪਹੁੰਚਦੀ ਹੈ, 2000 ਭਰ ਦਿਓ, 4000 ਭਰ ਦਿਓ। ਹੁਣ ਉਸੇ ਤਰ੍ਹਾਂ ਮੁਹਾਲੀ ਦੇ ਵਿੱਚ ਵੀ ਹੋਊਗਾ। ਆ ਜਿਹੜੀਆਂ ਪਿੱਛੇ ਰੈੱਡ ਲਾਈਟਾਂ ਤੁਸੀਂ ਦੇਖ ਰਹੇ ਹੋ, ਇਹ ਜਗ੍ਹਾ ਜਗ੍ਹਾ ਦੇ ਵਿੱਚ ਮੁਹਾਲੀ ਦੇ ਵਿੱਚ ਲੱਗੀਆਂ, ਪਰ ਆਮ ਹੀ ਲੋਕ ਜਿਹੜੇ ਲਾਈਟਾਂ ਕ੍ਰੋਸ ਕਰਦੇ ਦਿਖ ਜਾਂਦੇ ਆ। ਉਹ ਦੇਖੋ ਫੁੱਟਪਾਥ ਕਿੱਥੇ ਹੈ ਤੇ ਗੱਡੀਆਂ ਕਿੱਥੇ ਖੜੀਆਂ ਹੋਈਆਂ। ਹਾਲਾਂਕਿ ਜਿਹੜਾ ਫੁੱਟਪਾਥ ਹੈ ਉਸ ਤੋਂ ਗੱਡੀ ਨੇ ਪਿੱਛੇ ਖੜਨਾ ਹੁੰਦਾ ਹੈ। ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਇੱਥੇ ਸ਼ਰੇਆਮ ਉੱਡਦੀਆਂ, ਪਰ ਅਜਿਹਾ ਚੰਡੀਗੜ੍ਹ ਦੇ ਵਿੱਚ ਨਹੀਂ ਹੁੰਦਾ। ਪਤਾ ਕਿਉਂ? ਉੱਥੇ ਚਲਾਨ ਹੁੰਦੇ ਆ। ਚਲਾਨ ਕਿਵੇਂ ਹੁੰਦੇ ਆ? ਉਹ ਜਿਹੜੇ ਕੈਮਰੇ ਲੱਗੇ ਹੁੰਦੇ ਚੰਡੀਗੜ੍ਹ ਦੇ ਵਿੱਚ, ਉਹਨਾਂ ਦੇ ਨਾਲ ਚਲਾਨ ਹੁੰਦੇ ਆ। ਤੇ ਆਹ ਬਾਈ ਰੈੱਡ ਲਾਈਟ ਹੀ ਕ੍ਰੋਸ ਕਰਿਆ ਆ, ਇਹਨੂੰ ਕੋਈ ਫਿਕਰ ਹੀ ਨਹੀਂ ਚਲਾਨ ਦਾ, ਕੋਈ ਫਿਕਰ ਨਹੀਂ, ਕਿਉਂਕਿ ਇੱਥੇ ਕਿਹੜਾ ਕੈਮਰੇ ਨੇ ਦੇਖਣਾ ਹੈ। ਪਰ ਹੁਣ ਕੈਮਰਾ ਦੇਖੂਗਾ। ਚੰਡੀਗੜ੍ਹ ਪ੍ਰਸ਼ਾਸਨ ਦੀ ਤਰਜ਼ ਦੇ ਉੱਪਰ ਹੀ ਮੁਹਾਲੀ ਪ੍ਰਸ਼ਾਸਨ ਨੇ 17 ਕਰੋੜ ਲਗਭਗ ਖਰਚਿਆ। ਆਹ ਰੈੱਡ ਲਾਈਟਾਂ ਕ੍ਰੋਸ ਕਰ ਰਹੇ ਬਾਈ, 17 ਕਰੋੜ ਰੁਪਈਆ ਲਗਭਗ ਖਰਚਿਆ ਤੇ ਉਹ 17 ਕਰੋੜ ਰੁਪਏ ਦੇ ਨਾਲ ਜਿਹੜੇ ਕੈਮਰੇ ਆ ਉਹ ਲੱਗਣੇ ਸ਼ੁਰੂ ਹੋ ਗਏ ਆ। ਹਾਈ ਰੈਜ਼ੋਲੂਸ਼ਨ ਕੈਮਰੇ ਆ। ਦਿੱਲੀ ਦੀ ਇੱਕ ਕੰਪਨੀ ਨੇ ਟੈਂਡਰ ਲਿੱਤਾ ਤੇ ਉਸਨੇ ਸ਼ੁਰੂ ਕਰ ਦਿੱਤੀ। ਹਾਲਾਂਕਿ ਇਹ ਫਰਵਰੀ ਮਹੀਨੇ ਦੇ ਵਿੱਚ ਕੰਮ ਸ਼ੁਰੂ ਹੋ ਜਾਣਾ ਸੀ, ਪਰ ਚੋਣ ਜਾਬਤਾ ਵਿੱਚ ਆ ਗਿਆ, ਅੜਿੱਕਾ ਆ ਗਿਆ, ਤਾਂ ਕਰਕੇ ਜਿਹੜਾ ਕੰਮ ਹੈ ਡਿਲੇ ਹੋਇਆ। ਚੋਣ ਜਾਬਤਾ ਹੁਣ ਖਤਮ ਹੋ ਗਿਆ ਤਾਂ 67 ਸੈਕਟਰ ਤੋਂ ਹਾਈ ਰੈਜ਼ੋਲੂਸ਼ਨ ਕੈਮਰੇ ਲੱਗਣ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਇਹਨਾਂ ਕੈਮਰਿਆਂ ਦੇ ਨਾਲ, ਹਾਲਾਂਕਿ ਪੋਲ ਬਣ ਕੇ ਵੀ ਕੈਮਰੇ ਲੱਗਣੇ ਆ, ਇਹਨਾਂ ਕੈਮਰਿਆਂ ਦੇ ਨਾਲ ਕ੍ਰਾਈਮ ਦੇ ਉੱਪਰ ਵੀ ਕੰਟਰੋਲ ਕੀਤਾ ਜਾਣਾ ਹੈ। ਇਹਨਾਂ ਕੈਮਰਿਆਂ ਦੇ ਨਾਲ ਪ੍ਰਸ਼ਾਸਨ ਦੀ ਇਨਕਮ ਦੇ ਵਿੱਚ ਵੀ ਵਾਧਾ ਕੀਤਾ ਜਾਣਾ। ਇਨਕਮ ਇਹਨਾਂ ਕੈਮਰਿਆਂ ਦੇ ਨਾਲ ਵਧੂਗੀ, ਧੜਾ ਧੜ ਚਲਾਨ ਹੋਣਗੇ ਤੇ ਟ੍ਰੈਫਿਕ ਰੂਲ ਵੀ ਫੋਲੋ ਹੋਣਗੇ। ਸ਼ਰੇਆਮ ਗੱਡੀਆਂ ਰੈੱਡ ਲਾਈਟਾਂ ਕ੍ਰੋਸ ਕਰ ਰਹੀਆਂ ਇਹ ਗੱਡੀਆਂ, ਕਿਸੇ ਨੂੰ ਕੋਈ ਪਰਵਾਹ ਨਹੀਂ ਰੈੱਡ ਲਾਈਟ ਦੀ। ਪਰ ਹੁਣ ਜਦੋਂ ਇੱਥੇ ਕੈਮਰੇ ਲੱਗ ਜਾਣੇ, 3 ਤੋਂ 4 ਮਹੀਨੇ ਦਾ ਪ੍ਰੋਸੀਜਰ, ਜਿਵੇਂ ਮੈਂ ਤੁਹਾਨੂੰ ਜਾਣਕਾਰੀ ਦਿੱਤੀ, 3 ਤੋਂ 4 ਮਹੀਨੇ ਦਾ ਉਹ ਪ੍ਰੋਸੈਸ ਹੈਗਾ ਤੇ ਉਹ 3 ਤੇ 4 ਮਹੀਨਿਆਂ ਦੇ ਅੰਦਰ ਅੰਦਰ ਹੀ ਜਿਹੜੇ ਸਾਰੇ ਕੈਮਰੇ ਲੱਗਣਗੇ। ਦਿੱਲੀ ਦੀ ਕੰਪਨੀ ਨੇ ਟੈਂਡਰ ਲਿੱਤਾ ਤੇ ਹਾਲਾਂਕਿ ਪਹਿਲਾਂ ਇੱਕ ਟੈਂਡਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਈ ਵਾਰ ਟੈਂਡਰ ਕੱਢਣ ਦੀ, ਪਰ ਪੂਰੀਆਂ ਨਹੀਂ ਹੋ ਸਕੀਆਂ ਵਿੱਤੀ ਸੰਕਟ ਕਰਕੇ, ਬਿਡ ਕਰਕੇ। ਕਈ ਵਾਰ ਬਿਡ ਨਹੀਂ ਮਿਲੀ, ਕਈ ਵਾਰ ਵਿੱਤੀ ਸੰਕਟ ਹੈ। 22 ਕਰੋੜ ਦੀ ਵੀ ਆਫਰ ਇੱਕ ਕੰਪਨੀ ਨੇ ਦਿੱਤੀ, ਪਰ ਮਨਜ਼ੂਰੀ ਨਹੀਂ ਮਿਲੀ। ਇਹ ਟੈਂਡਰ ਸ਼ਾਇਦ ਜਲਦੀ ਹੋ ਜਾਂਦਾ, ਪਰ 17 ਕਰੋੜ ਚ ਆਖਰਕਾਰ ਹੁਣ ਗੱਲ ਫਾਈਨਲ ਹੋਈ ਹੈ। ਤਕਰੀਬਨ 400 ਕੈਮਰੇ ਸ਼ਹਿਰ ਦੇ ਮੋਹਾਲੀ ਦੇ ਵਿੱਚ ਹਾਈ ਰੈਜ਼ੋਲੂਸ਼ਨ ਲੱਗਣੇ ਆ, ਜਿਨ੍ਹਾਂ ਦੇ ਨਾਲ ਨਾ ਤਾਂ ਕੋਈ ਰੈੱਡ ਲਾਈਟ ਕ੍ਰੋਸ ਕਰ ਸਕੂਗਾ, ਜੇਕਰ ਰੈੱਡ ਲਾਈਟ ਕ੍ਰੋਸ ਕਰੂਗਾ ਤਾਂ ਉਹਦੀ ਫੋਟੋ ਬਣ ਕੇ ਉਹਦੇ ਘਰੇ ਚਲੀ ਜਾਊਗੀ, ਇੱਕ ਤਸਵੀਰ ਖਿੱਚੀ ਜਾਊਗੀ। ਤੇ ਇਹਨਾਂ ਨੂੰ ਅਲੱਗ-ਅਲੱਗ ਸਕਰੀਨਾਂ ਦੇ ਉੱਪਰ ਇੱਕ ਵਾਰ ਰੂਮ ਬਣਾਇਆ ਜਾਊਗਾ। ਉਸ ਵਾਰ ਰੂਮ ਦੇ ਰਾਹੀਂ ਅਲੱਗ-ਅਲੱਗ ਸਕਰੀਨਾਂ ਤੇ ਮੋਨੀਟਰ ਚੰਡੀਗੜ੍ਹ ਦੀ ਤਰਜ਼ ਤੇ ਕੀਤਾ ਜਾਣਾ। ਮਤਲਬ ਕਿ ਮੋਹਾਲੀ ਦੇ ਵਿੱਚ ਕੁਝ ਚੰਗਾ ਹੋ ਰਿਹਾ। ਕੈਮਰਾ ਪਰਸਨ ਰਜਤ ਦੇ ਨਾਲ ਆਸ਼ੂ ਨੇਜਾ, living India news, Mohali.